ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਆਓ ਜੋ ਵਾਰਾਂ ਦੀ ਵਿਚਾਰ ਆਪਾਂ ਕੁਝ ਦਿਨ ਪਹਿਲਾਂ ਆਪ ਜੀ ਨਾਲ ਆਰੰਭ ਸਤਿਗੁਰਾਂ ਕਰਵਾਈ ਹੈ। ਅੱਜ ਸਾਡਾ ਸ਼ਨੀਚਰਵਾਰ ਲਾਸਟ ਵਿਚਾਰ, ਭਾਵ ਹਫਤੇ ਦਾ ਅਖੀਰ ਵਾਲਾ ਜੋ ਵਾਰ ਹੈ, ਉਸ ਦੀ ਵਿਚਾਰ ਸਤਿਗੁਰੂ ਬਖਸ਼ ਰਹੇ ਆ। ਪਹਿਲਾਂ ਤਾਂ ਬੇਨਤੀ ਇਹ ਹੈ ਕਿ ਜੋ ਆਪਾਂ ਸ਼ਨੀਚਰਵਾਰ ਨੂੰ ਸ਼ਨੀਵਾਰ ਕਹਿੰਦੇ ਹਾਂ, ਬਹੁਤਾਤ ਵਿੱਚ ਆਪਾਂ ਦੇਖੀਏ ਅੱਜ ਵੀ ਪੁਰਾਣੇ ਬਜ਼ੁਰਗ ਜਿਹੜੇ ਆ ਉਹ ਸ਼ਨੀਚਰਵਾਰ ਨੂੰ ਸ਼ਨੀਚਰਵਾਰ ਹੀ ਕਹਿੰਦੇ ਆ, ਉਹ ਸ਼ਨੀਵਾਰ ਬਹੁਤ ਘੱਟ ਕਹਿੰਦੇ ਆ। ਸੋ ਪਾਤਸ਼ਾਹ ਨੇ ਜਦੋਂ ਸ਼ਨੀਚਰਵਾਰ ਕਿਹਾ ਹੈ, ਅਸੀਂ ਵੀ ਸ਼ਨੀਚਰਵਾਰ ਕਿਹਾ ਕਰੀਏ, ਕਿਉਂਕਿ ਜੋ ਬਾਣੀ ਦੇ ਬਚਨ ਹਨ ਉਹ ਪੂਰੇ ਹਨ, ਉਹਨਾਂ ਵਿੱਚ ਬਹੁਤ ਪਾਵਰ ਹੈ, ਸ਼ਕਤੀ ਹੈ। ਅਸੀਂ ਆਪਣੇ ਕੋਲੋਂ ਜੇ ਕੋਈ ਨਾਮ ਲਵਾਂਗੇ ਉਹਦੇ ਵਿੱਚ ਉਹ ਸ਼ਕਤੀ ਨਹੀਂ, ਉਹ ਅਧੂਰੀ ਗੱਲ ਹੈ। ਬਾਣੀ ਰਾਹੀਂ ਕੋਈ ਬਚਨ ਜਿਹੜਾ ਅਸੀਂ ਕਿਸੇ ਵਾਰ ਦਾ, ਮਹੀਨੇ ਦਾ ਨਾਮ ਲਵਾਂਗੇ ਉਹ ਪੂਰਾ ਹੈ। ਕਹਿੰਦੇ ਸ਼ਨੀਚਰਵਾਰ, ਸੋ ਕਈ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਸ਼ਨੀਚਰਵਾਰ ਵੀ ਪੜ੍ਹਨਗੇ, ਪਰ ਨਹੀਂ, ਇੱਥੇ ਸ਼ਸ਼ੇ ਨਾਲ ਸ਼ਨੀਚਰਵਾਰ ਹੈ। ਸ਼ਸ਼ਾ ਨੰਨੇ ਨੂੰ ਸਿਹਾਰੀ, ਫਿਰ ਸ਼ਸ਼ਾ ਰਾਰਾ, ਵਵੇ ਕੰਨਾ ਰਾਰਾ, ਰਾਰੇ ਨੂੰ ਸਿਹਾਰੀ ਹੈ ਵੈਸੇ, ਪਰ ਉਹ ਬੋਲਣ ਵਿੱਚ ਨਹੀਂ, ਉਹ ਅਰਥਾਂ ਵਿੱਚ ਆਉਂਦੀ ਹੈ। ਸ਼ਨੀਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਸ਼ਨੀਚਰਵਾਰ ਬਾਰੇ ਬਹੁਤ ਲੋਕਾਂ ਦੇ ਵਹਿਮ ਭਰਮ ਹਨ ਕਿ ਸ਼ਨੀ ਬੜਾ ਮਾੜਾ ਹੈ, ਸ਼ਨੀ ਕਿਸੇ ਤੇ ਭਾਰੂ ਹੋ ਜਾਵੇ ਉਹਦੇ ਘਰ ਵਿੱਚ ਕੋਈ ਬਰਕਤ ਨਹੀਂ ਰਹਿੰਦੀ, ਜੇ ਉਹ ਹੈ, ਬਹੁਤ ਸਾਰੀਆਂ ਗੱਲਾਂ ਹਨ ਲੋਕਾਂ ਦੀਆਂ। ਪਾਤਸ਼ਾਹ ਕੀ ਉਪਦੇਸ਼ ਦੇ ਰਹੇ, ਆਪਾਂ ਪਾਤਸ਼ਾਹ ਦੇ ਉਪਦੇਸ਼ ਨਾਲ ਜੁੜ ਕੇ ਤੇ ਲਾਹੇ ਪ੍ਰਾਪਤ ਕਰਨੇ ਹਨ। ਦੁਨੀਆ ਦੀਆਂ ਵਿਚਾਰਾਂ ਵਿੱਚ ਪਵਾਂਗੇ ਤੇ ਧੋਖਾ ਖਾਵਾਂਗੇ, ਦੁੱਖਾਂ ਨੂੰ ਹੀ ਪੱਲੇ ਵਿੱਚ ਬੰਨਾਂਗੇ। ਸੋ ਦੁੱਖਾਂ ਨੂੰ ਅਸੀਂ ਛੱਡਣਾ ਹੈ। ਦੁੱਖ ਪਰ ਹਰ ਸੁੱਖ ਘਰ ਲੈ ਜਾਏ, ਸੁੱਖਾਂ ਨੂੰ ਘਰ ਲੈ ਕੇ ਜਾਣਾ ਹੈ, ਦੁੱਖਾਂ ਨੂੰ ਪਰੇ ਕਰਨਾ ਹੈ। ਸ਼ਨੀਚਰਵਾਰ ਸੌਣ ਸਾਸਤ ਵਿਚਾਰ, ਸ਼ਨੀ ਦੇ ਵਾਰ ਭਾਵ ਦਿਨ ਦੁਆਰਾ ਕਥਨ ਕਰਦੇ ਕਿ ਜੋ ਸੌਣ ਸ਼ਗਨਾਂ ਆਦਿ ਦੇ ਸਾਸਤ ਸ਼ਾਸਤਰ ਦੀ ਵਿਚਾਰ ਕਰਦੇ, ਭਾਵ ਸ਼ਨੀਚਰਵਾਰ ਨੂੰ ਕਰੂਰ ਵਾਰ ਦਿਨ ਜਾਣ ਕੇ ਲੋਕ ਤੇਲ ਆਦਿ ਦਿੰਦੇ ਆ। ਕੋਈ ਅੱਕਾ ਨੂੰ ਤੇਲ ਪਾਉਂਦਾ, ਕੋਈ ਬੋਹੜ ਨੂੰ ਪਿੱਪਲਾਂ ਨੂੰ ਤੇਲ ਦਿੰਦਾ ਹੈ, ਕੋਈ ਕਿਤੇ ਤੇਲ ਪਾਉਂਦਾ। ਉਹ ਹਉਮੈ ਹੰਗਤਾ ਤੇ ਮੈਂ ਮੇਰੀ ਕਰਦੇ ਹੋਏ ਕਹਿੰਦੇ ਜਗਤ ਵਿੱਚੋਂ ਭਰਮਦੇ ਰਹਿੰਦੇ ਆ। ਐਸੇ ਇਨਸਾਨ ਜਿਹੜੇ ਥਾਂ ਥਾਂ ਤੇਲ ਪਾਉਂਦੇ ਆ।
ਉਹ ਪਿਆਰਿਆ, ਇਹੋ ਤੇਲ ਤੂੰ ਜੇ ਕਿਤੇ ਆਪਣੀ ਪੁੜਪੜੀ 'ਚ ਮਲ ਲਵੇਂ, ਹੋ ਸਕਦਾ ਤੇਰੇ ਕਿਤੇ ਰੋਮ, ਤੇਰਾ ਦਿਮਾਗ ਥੋੜ੍ਹਾ ਬੜਾ ਤੇਰਾ ਸਾਥ ਦੇਵੇ, ਤੂੰ ਨਾਮ ਜਪ ਲਵੇਂ। ਪੁੜਪੜੀ ਤੇਰੀ, ਤੇਰਾ ਸਿਰ, ਕੇਸ ਜਿਹੜੇ ਖੁਸ਼ਕ ਹੋਏ ਪਏ ਆ, ਤੇਲ ਤੂੰ ਪੱਥਰਾਂ 'ਤੇ ਡੋਲ ਡੋਲ ਕੇ ਕਦੇ ਆਪਣੇ ਸਰੀਰ ਦੀ ਮਾਲਿਸ਼ ਨਹੀਂ ਕੀਤੀ, ਤਾਂ ਹੀ ਤੂੰ ਰੋਗਾਂ ਨਾਲ ਗਰਸਿਆ ਹੋਇਆ ਹੈ। ਮਹਾਰਾਜ ਕਹਿੰਦੇ ਵੇਖ, ਇਹ ਜਿਹੜੇ ਮੈਂ ਮੇਰੀ ਕਰਦੇ ਹੋਏ ਇਹੋ ਜਿਹੇ ਕਰਮ ਕਰਦੇ ਨਾ, ਉਹ ਇਸ ਸੰਸਾਰ ਰੂਪੀ ਜੰਗਲ ਵਿੱਚ ਭਟਕਦੇ ਮਰ ਜਾਂਦੇ ਆ। ਮਨਮੁਖ ਅੰਧਾ ਦੂਜੈ ਭਾਏ, ਜਮ ਦਰ ਬਾਧਾ ਚੋਟਾ ਖਾਏ। ਮਨਮੁਖ ਪੁਰਖ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਿਨਾਂ ਹੋਣ ਕਰਕੇ ਅੰਨਾ ਹੈ, ਜੋ ਦਵੈਤ ਭਾਵ ਵਿੱਚ ਲੱਗ ਰਿਹਾ। ਅੰਤ ਨੂੰ ਜਮਾਂ ਦੇ ਦਰ ਵਿੱਚ ਬੱਝਿਆ ਹੋਇਆ ਪ੍ਰਤੱਖ ਵਾ ਤਰਕਾਂ ਲਾਹਣਤਾਂ ਰੂਪੀ ਚੋਟਾਂ ਸੱਟਾਂ ਖਾਂਦਾ ਹੈ ਤੇ ਖਾਵੇਗਾ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਣੀ ਸਾਚ ਲਿਵ ਲਾਏ। ਗੁਰਮੁਖ ਜਨ ਗੁਰਾਂ ਦੀ, ਸਤਿਗੁਰਾਂ ਦੀ ਕਿਰਪਾ ਕਰਕੇ ਹਮੇਸ਼ਾ ਰਹਿਣ ਵਾਲਾ ਆਤਮਿਕ ਸੁਖ ਆਨੰਦ ਪ੍ਰਾਪਤ ਕਰਦੇ ਆ, ਕਿਉਂਕਿ ਉਹ ਭਗਤੀ ਰੂਪੀ ਸੱਚੀ ਕਰਨੀ ਜੋ ਕਰਦੇ ਆ, ਸੱਚੇ ਨਾਮ ਵਿੱਚ ਆਪਣੀ ਲਿਵ ਬਿਰਤੀ ਜੋ ਲਾਉਂਦੇ ਆ, ਜੋੜਦੇ ਆ, ਇਸ ਲਈ ਸੁੱਖ ਪਾਉਂਦੇ ਆ। ਸਤਿਗੁਰ ਸੇਵੈ ਸੇ ਵਡ ਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਹੇ ਭਾਈ, ਜੋ ਸਤਿਗੁਰਾਂ ਨੂੰ ਸੇਵਨਾ ਕਰਦੇ ਆ, ਉਹ ਵੱਡੇ ਭਾਗਾਂ ਵਾਲੇ। ਹੰਗਤਾਂ ਨੂੰ ਮਾਰ ਨਿਵਰਤ ਕਰਕੇ ਉਹਨਾਂ ਦੀ ਸੱਚੇ ਨਾਮ ਵਿੱਚ ਲਿਵ ਬਿਰਤੀ ਜੁੜ ਗਈ ਆ, ਲੱਗੀ ਹੋਈ ਆ। ਤੇਰੇ ਰੰਗ ਰਾਤੇ ਸਹਿਜ ਸੁਭਾਏ, ਤੂੰ ਸੁਖ ਦਾਤਾ ਲੈ ਮਿਲਾਏ। ਹੇ ਪ੍ਰਭੂ, ਗੁਰਮੁਖ ਜਨ ਸੁਭਾਵਕ ਹੀ ਤੇਰੇ ਨਾਮ ਰੰਗ ਪ੍ਰੇਮ ਵਿੱਚ ਰੰਗੇ ਹੋਏ ਆ, ਵਾ ਜੋ ਤੇਰੇ ਨਾਮ ਵਿੱਚ ਰੰਗੇ ਉਹਨਾਂ ਨੂੰ ਸ਼ਾਂਤੀ ਵਾਲਾ ਸੁਭਾਅ ਪ੍ਰਾਪਤ ਹੋਇਆ। ਹੇ ਪ੍ਰਭੂ, ਤੂੰ ਸਾਰੇ ਸੁੱਖਾਂ ਦਾ ਦਾਤਾ ਹੈ, ਸਾਨੂੰ ਆਪਣੇ ਸਰੂਪ ਨਾਲ ਮਿਲਾ ਲੈਣਾ ਕਰ। ਏਕਸ ਤੇ ਦੂਜਾ ਨਾਹੀ ਕੋਇ, ਗੁਰਮੁਖ ਬੂਝੈ ਸੋਝੀ ਹੋਏ। ਹੇ ਪ੍ਰਭੂ, ਇੱਕ ਤੇਰੇ ਤੋਂ ਬਿਨਾਂ ਤੇਰੇ ਵਰਗਾ ਹੋਰ ਦੂਸਰਾ ਕੋਈ ਨਹੀਂ। ਗੁਰਮੁਖ ਜਨ ਗੁਰਾਂ ਦੁਆਰਾ ਤੇਰੇ ਸਰੂਪ ਨੂੰ ਬੁੱਝਦੇ ਹਨ, ਉਹਨਾਂ ਨੂੰ ਹੀ ਤੇਰੇ ਸਰੂਪ ਦੀ ਸਮਝ ਪ੍ਰਾਪਤ ਹੁੰਦੀ ਹੈ। 15 ਥਿਤੀ ਤੈ ਸਤ ਵਾਰ, ਮਹਾਰੁਤੀ ਆਵੈ ਵਾਰ ਵਾਰ। ਹਾਂ, ਦੱਸ ਰਹੇ ਭਾਈ, ਇਸ ਪ੍ਰਕਾਰ ਏਕਮ ਦੂਜ ਆਦ 15 ਥਿਤਾਂ ਹਨ ਅਤੇ ਸੋਮ ਮੰਗਲ ਬੁੱਧ ਇਹ 7 ਵਾਰ ਦਿਨ ਹਨ। ਚੇਤ ਵਿਸਾਖ ਆਦਿ ਇਹ 12 ਮਹੀਨੇ ਆ। ਬਸੰਤ ਗਰੀਖਮ ਆਦਿ ਇਹ 6 ਰੁੱਤਾਂ ਵਾਂ, ਜੋ ਵਾਰ-ਵਾਰ ਮੁੜ-ਮੁੜ ਆਉਂਦੇ ਜਾਂਦੇ ਰਹਿੰਦੇ। ਦਿਨਸ ਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ।
ਫਿਰ ਜਿਵੇਂ ਦਿਨ ਤੇ ਰਾਤ ਮੁੜ ਮੁੜ ਆਉਂਦੇ ਜਾਂਦੇ ਰਹਿੰਦੇ, ਉਸੇ ਪ੍ਰਕਾਰ ਜਗਤ ਵੀ ਆਉਣ ਜਾਣ ਵਾਲਾ ਵਾ ਇਹਨਾਂ ਰੁੱਤਾਂ ਥਿੱਤਾਂ ਆਦਿ ਉਪਾਸ਼ਨਾ ਵਿੱਚ ਲੱਗਣ ਵਾਲਾ ਮੁੜ ਮੁੜ ਸੰਸਾਰ ਵਿੱਚ ਆਉ ਜਾ ਜਾਂਦਾ ਰਹਿੰਦਾ। ਮਹਾਰਾਜ ਦੱਸ ਰਹੇ ਆ ਕਿ ਜੇ ਕੋਈ ਇਨਸਾਨ ਰੁੱਤਾਂ ਨਾਲ, ਮਹੀਨਿਆਂ ਨਾਲ, ਦਿਨਾਂ ਨਾਲ ਜੁੜ ਜੂਗਾ, ਉਹ ਵਾਰ-ਵਾਰ ਇਹਨਾਂ ਵਾਂਗੂ ਆਉਂਦਾ ਜਾਂਦਾ ਜੰਮਣ ਮਰਨ ਵਿੱਚ ਪਿਆ ਰਹੂਗਾ। ਜੇ ਕੋਈ ਇੱਕ ਪਰਮੇਸ਼ਰ ਨਾਲ ਜੁੜ ਜੂਗਾ, ਉਹਦਾ ਜੰਮਣ ਮਰਨ ਆਉਣ ਜਾਣ ਮੁੱਕ ਜਾਂਦਾ ਹੈ। ਕਹਿੰਦੇ ਇਹ ਕਰਤਾਰ ਕਰਤਾ ਪੁਰਖ ਨੇ ਸਭ ਦਾ ਆਉਣਾ ਜਾਣਾ ਕੀਤਾ ਆ। ਸੋ ਆਪ ਜੀ ਦੇ ਨੋਟ ਕਰਨ ਵਾਲੀ ਵਿਚਾਰ ਹੈ ਕਿ ਇਹ ਥਿੱਤਾਂ, ਵਾਰਾਂ, ਰੁੱਤਾਂ, ਮਹੀਨੇ, ਰਾਤ ਤੇ ਦਿਨ ਆਦਿ ਦਾ ਸਾਰਾ ਵਿਧਾਨ ਪ੍ਰਭੂ ਨੇ ਆਪ ਹੀ ਬਣਾਇਆ। ਇਹਨਾਂ ਵਿੱਚ ਪ੍ਰਮਾਤਮਾ ਦੀ ਪੂਜਾ ਕਰਨੀ ਗੁਰਮਤਿ ਹੈ ਅਤੇ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਮਨਮਤ ਹੈ। ਮਾਰੂ ਸੋਲਹੇ ਵਿੱਚ ਤੀਸਰੇ ਪਾਤਸ਼ਾਹ ਜੀ ਦਾ ਹੀ ਵਾਕਿਆ ਨਾ, ਜੋ ਪਾਵਨ ਅੰਗ 1066 ਤੇ ਸੁਭਾਇਮਾਨ ਆ। ਪਾਤਸ਼ਾਹ ਉੱਥੇ ਫਰਮਾਉਂਦੇ ਆ, ਵਰੇ ਮਹਾਵਾਰ ਥਿਤੀ ਕਰ ਇਸ ਜਗ ਮਹਿ ਸੋਝੀ ਪਾਏ ਦਾ। ਸੋ ਆਓ ਇਸ ਪਾਵਨ ਵਿਚਾਰ ਨੂੰ ਸਤਿਗੁਰੂ ਸੰਕੋਚਦੇ ਹੋਏ ਸਮਾਪਤੀ ਕਰਦੇ ਆ। ਜੋ ਸੱਤਾਂ ਵਾਰਾਂ ਦੀ ਵਿਚਾਰ ਆਰੰਭ ਹੋਈ ਸੀ, ਉਹ ਸਮਾਪਤ ਹੋ ਰਹੀ ਹੈ। ਇਹ ਆਖਰੀ ਪੰਕਤੀ, ਅਖੀਰਲੀ ਪੰਕਤੀ ਪੜ੍ਹ ਕੇ, ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਹੇ ਭਾਈ, ਸੱਚਾ ਪਰਮਾਤਮਾ ਕੇਵਲ ਆਪ ਹੀ ਨਿਹਚਲ ਅਚਲ ਸਰੂਪ ਆ, ਜੋ ਸਾਰਿਆਂ ਵਿੱਚ ਆਪਣੀ ਕਲ ਸ਼ਕਤੀ ਨੂੰ ਧਾਰਨ ਕਰ ਰਿਹਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਹੇ ਭਾਈ, ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਕੇ ਕੋਈ ਵਿਰਲਾ ਗੁਰਮੁਖ ਹੀ ਉਸ ਹਰੀ ਦੇ ਸਰੂਪ ਨੂੰ ਬੁੱਝਦਾ ਸਮਝਦਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ। ਇਹਨਾਂ ਸੱਤਾਂ ਵਾਰਾਂ ਦੇ ਵਿੱਚ 7 ਦਿਨ ਹੀ ਇਹਨਾਂ ਸੱਤਾਂ ਵਿਚਾਰਾਂ ਦੀ ਵਿਚਾਰ ਕਰਦਿਆਂ ਅੱਜ ਸ਼ਨੀਚਰਵਾਰ ਤੇ ਸਮਾਪਤੀ ਹੋਈ ਹੈ। ਸਤਿਗੁਰੂ ਕਿਰਪਾ ਕਰ ਰਹੇ ਆ ਕਿ ਜਿਹੜਾ ਇਹਨਾਂ ਥਿੱਤਾਂ ਵਾਰਾਂ ਨਾਲ ਜੁੜ ਕੇ ਜਾਂ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਦਾ, ਉਹਦਾ ਜੰਮਣ ਮਰਨ ਆਵਾਗੌਣ ਮਿਟਦਾ ਨਹੀਂ, ਬਣਿਆ ਰਹਿੰਦਾ ਹੈ। ਤੇ ਜਿਹੜਾ ਇਹਨਾਂ ਥਿੱਤਾਂ ਵਾਰਾਂ ਵਿੱਚ ਚਾਹੇ ਰਾਤ ਹੋਵੇ, ਦਿਨ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਚਾਹੇ ਬੁੱਧ ਹੋਵੇ, ਚਾਹੇ ਵੀਰਵਾਰ ਹੋਵੇ, ਜਿਹੜਾ ਨਾਮ ਜਪਦਾ ਹੈ ਉਹਦਾ ਸਦਾ ਹੀ ਭਲਾ ਹੈ, ਉਹਦੇ ਵਾਸਤੇ ਸਦਾ ਹੀ ਚੰਗਾ ਸ਼ੋਭਨੀਕ, ਉਹ ਸਦਾ ਹੀ ਸ਼ੋਭਨੀਕ ਸਮਾਂ ਹੈ, ਉਹਦਾ ਸਦਾ ਹੀ ਭਲਾ ਹੈ, ਉਹਦੀ ਮੁਕਤੀ ਹੋਵੇਗੀ, ਉਹਦੀ ਕਲਿਆਣ ਜ਼ਰੂਰ ਹੋਵੇਗੀ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।